ਵੀ ਦਰਿਆਵਾਂ ਦਾ ਨਹਿਰੀਕਰਨ ਕੀਤਾ ਜਾਵੇ। ਪਰ ਇਹਦਾ ਹੱਲ ਬਹੁਤ ਸੌਖਾ ਵਾ, ਚਾਰ ਸੌ ਕਰੋੜ ਗਵਰਨਮੈਂਟ ਵਾਸਤੇ ਕੋਈ ਵੱਡਾ ਨਹੀਂ ਗਾ।
ਇਹ ਜਿਹੜਾ ਤੁਸੀਂ ਪੈਸੇ ਦਾ ਮੁਲਾਂਕਣ ਕੀਤਾ, ਇਹ ਤੁਸੀਂ ਪਹਿਲਾਂ ਰਿਸਰਚ ਕਰੀ ਚੰਗੀ ਤਰ੍ਹਾਂ?
ਹਾਂ, ਨਹੀਂ, ਅਸੀਂ ਜਿਹੜੇ ਪੀ ਡਬਲਯੂ ਦੇ ਅਧਿਕਾਰੀ ਆ, ਜਿਹੜੇ ਇੰਜੀਨੀਅਰਸ ਆ, ਉਹਨਾਂ ਨਾਲ ਲੈ ਕੇ ਕੀਤਾ ਵਾ ਵੀ।
ਇਹ ਪੈਸੇ ਆਉਂਦੇ ਨੇ ਸਰਕਾਰ ਤੋਂ ਕਿ ਆਪ ਹੀ ਖਾਈ ਜਾਂਦੇ ਨੇ?
ਨਹੀਂ, ਇਹਨਾਂ ਕੋਲ ਜਿਹੜੇ ਆਉਂਦੇ ਆ ਨਾ ਰਿਪੇਅਰ ਵਾਸਤੇ ਵੀ, ਉਹ ਵੀ ਸਾਰੇ ਜਿਹੜੇ ਆ ਇਹ ਰਲ ਮਿਲ ਕੇ।
ਹੂੰ
ਐਤਕੀ ਵੇਖੋ, ਇਹ ਵੀਹ ਹਜ਼ਾਰ ਕਰੋੜ ਦਾ ਇਹਦਾ ਨੁਕਸਾਨ ਹੋ ਗਿਆ,
ਹੂੰ ਹੂੰ
ਤੇ ਵੀਹ ਹਜ਼ਾਰ ਕਰੋੜ ਜੇ ਇੱਕ ਲਾ ਦੇਣ, ਦੋ ਤਿੰਨ ਸਾਲਾਂ 'ਚ ਲਾ ਦੇਣ, ਸੈਂਟਰ ਗਵਰਨਮੈਂਟ ਤੋਂ ਕਿਹਾ ਜਾ ਸਕਦਾ ਫਿਰ ਦਬਾਅ ਪਾ ਕੇ।
ਹੂੰ ਹੂੰ
ਸਰਕਾਰ ਦੀ ਕੋਈ ਸਿਸਟਮੈਟਿਕ ਨਹੀਂ ਆਈ ਇੱਥੇ। ਤੇ ਜਿਹੜੀਆਂ ਸਵੈ ਸੇਵਕ ਜਥੇਬੰਦੀਆਂ ਨੇ, ਧਾਰਮਿਕ ਜਥੇਬੰਦੀਆਂ ਨੇ, ਪੰਥਕ ਜਥੇਬੰਦੀਆਂ ਨੇ, ਕਈ ਆਰਗੇਨਾਈਜੇਸ਼ਨ ਹੈ ਜਿਹੜੀਆਂ ਇੱਥੇ ਆਈਆਂ ਨੇ। ਜੇ ਪੰਜਾਬ ਸਰਕਾਰ ਚੰਗੀ ਤਰ੍ਹਾਂ ਇਹ ਜਿਹੜੀ ਬਾਹਰੋਂ ਰਾਹਤ ਆਈ ਇਹਦੀ ਹੀ ਡਿਸਟ੍ਰੀਬਿਊਸ਼ਨ ਕਰ ਦਿੰਦੀ ਤੇ ਹਰ ਘਰ 'ਚ ਪਹੁੰਚ ਜਾਣੀ। ਹੋਇਆ ਕੀ ਆ, ਇਹਦੀ ਇੱਥੇ ਪੋਲੀਟੀਕਲਾਈਜੇਸ਼ਨ ਹੋ ਗਈ ਹੈ। ਜੇ ਮੰਨ ਲਓ ਕਿਤੇ ਹਰਿਆਣੇ ਚੋਂ ਆਇਆ, ਉਹਨਾਂ ਇਹ ਕਹਿਤਾ, ਉਹ ਇਹਨੂੰ ਬੀਜੇਪੀ ਵਾਲੇ ਲੈ ਗਏ, ਪਾਰਟੀ ਵਿੱਚ ਵੰਡਿਆ ਗਿਆ।
देखो, पंजाब ने देश के किसान को बचाया था, तो देश के किसान की भी ये जिम्मेदारी बनती है, राजस्थान के किसान की भी ये जिम्मेदारी बनती है कि पंजाब की संकट की घड़ी के अंदर पंजाब के साथ खड़ा हो। तो सीकर से लगातार लोग आ रहे हैं, हर दिन कोई ना कोई गाड़ी आती है। हमारी गाड़ी जो तीसरी बार यहाँ पर आई है।
ਸਤਨਾਮ ਸਿੰਘ ਅਜਨਾਲਾ ਅਜਨਾਲਾ ਨਾਲ ਨੇ। ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਇੱਥੇ ਹੜ੍ਹ ਪ੍ਰਭਾਵਿਤ ਇਲਾਕੇ 'ਚ ਇਹਨਾਂ ਨੇ ਆਪਣਾ ਰਾਹਤ ਕੈਂਪ ਲਾਇਆ ਹੈ। ਅ, ਅਜਨਾਲਾ ਸਾਹਿਬ, ਹੜ੍ਹ ਪ੍ਰਭਾਵਿਤ ਇਲਾਕਿਆਂ ਬਾਰੇ ਪਹਿਲਾਂ ਹੀ ਪੰਜਾਬ ਸਾਰਾ ਕੁਝ ਭਲੀ ਭਾਂਤੀ ਜਾਣੂ। ਜੋ ਇਹ ਮੁਸ਼ਕਲਾਂ ਆਈਆਂ, ਇਹਦਾ ਤੁਸੀਂ ਪਰਮਾਨੈਂਟ ਹੱਲ ਬਾਰੇ ਗੱਲ ਕਰ ਰਹੇ ਸੀ, ਇਹਦਾ ਹੱਲ ਕੀ ਹੈ?
ਇਹ ਵੇਖੋ, ਜਿਹੜਾ ਸੰਯੁਕਤ ਕਿਸਾਨ ਮੋਰਚਾ ਵਾ, ਉਹਦੇ ਜਮਹੂਰੀ ਕਿਸਾਨ ਸਭਾ, ਮੈਂ ਜਿਹਦਾ ਅਧਿਅਕਸ਼ ਆਲ ਇੰਡੀਆ, ਉਹ ਉਹ ਵੀ ਵਿੱਚ ਸ਼ਾਮਲ ਆ।
ਹਾਂਜੀ। ਹੂੰ ਹੂੰ ਥੋੜਾ ਉੱਚੀ ਬੋਲਿਓ।
ਅਸੀਂ ਬੜੇ ਪੁਰਾਣੇ ਜ਼ਮਾਨੇ ਤੋਂ ਮੰਗ ਕਰ ਰਹੇ ਹਾਂ, ਕਾਫੀ ਦੇਰ, ਪੰਜ ਸੌ ਚੌਂ ਸਾਲਾਂ ਦੇ, ਵੀ ਦਰਿਆਵਾਂ ਦਾ ਨਹਿਰੀਕਰਨ ਕੀਤਾ ਜਾਵੇ।
ਹੂੰ ਹੂੰ
ਫਾਰ ਐਗਜ਼ਾਮਪਲ, ਜਿਹੜਾ ਰਾਵੀ ਰਿਵਰ ਆ, you will see that, ਇਹ ਇੱਕ ਸੌ ਚੌਂਹਠ ਕਿਲੋਮੀਟਰ ਲੰਬਾ, ਮਾਧੋਪੁਰ ਤੋਂ ਲੈ ਕੇ ਰਾਣੀਆਂ ਵਿੱਚ ਜਾ ਕੇ ਪਾਕਿਸਤਾਨ ਫਾਲ ਕਰ ਜਾਂਦਾ।
ਹੂੰ ਹੂੰ
ਇੱਕ ਸੌ ਚੌਂਹਠ ਕਿਲੋਮੀਟਰ ਦੇ ਉੱਤੇ ਚਾਲੀ ਫੁੱਟ ਚੌੜੀ ਇੱਕ ਤੁਸੀਂ ਬੰਦ ਜਿਹਨੂੰ ਕਹਿ ਸਕਦੇ ਆਪਾਂ ਬਣਾਇਆ ਜਾਵੇ, ਉਹਦੇ ਤੇ ਪੱਕੀ ਸੜਕ ਹੋਵੇ, ਇਹ ਬੜਾ ਰੋਮਾਂਟਿਕ ਬਣਦਾ। ਇਹਦੇ ਨਾਲ ਇਹ ਚਾਰ ਸੌ, ਐਤਕੀ ਇੱਥੇ ਛੇ ਸੱਤ ਸੌ ਕਰੋੜ ਦਾ ਨੁਕਸਾਨ ਹੋ ਗਿਆ ਇਸ ਇਲਾਕੇ 'ਚ।
ਹੂੰ
ਜੇਕਰ ਇਹ ਬਣਾਇਆ ਹੁੰਦਾ, ਜਿਹੜਾ ਬਣਾਇਆ ਉਹ ਕੱਚਾ ਵਾ, ਉਹ ਵੀ ਬਾਦਲ ਗਵਰਨਮੈਂਟ ਦੇ ਵੇਲੇ ਦਾ ਬਣਿਆ, ਮੁੜ ਕੇ ਕਿਸੇ ਨੇ ਉਹਦੇ ਤੇ ਕੀਤਾ ਨਹੀਂਗਾ। ਫਿਰਦੇ ਜਾਂਦੇ ਆ, ਡੀਸੀ ਫਿਰ ਰਿਹਾ, ਧਾਰੀਵਾਲ ਫਿਰ ਰਿਹਾ, ਹੋਰ ਮੰਤਰੀ ਆ ਰਹੇ ਆ, ਸ਼ਾਇਦ ਮੁੱਖ ਮੰਤਰੀ ਵੀ ਆ ਜਾਵੇ।
ਹੂੰ ਹੂੰ
ਭਾਵ ਵੀ ਇਹਦਾ ਹੱਲ ਬਹੁਤ ਸੌਖਾ ਵਾ, ਚਾਰ ਸੌ ਕਰੋੜ ਗਵਰਨਮੈਂਟ ਵਾਸਤੇ ਕੋਈ ਵੱਡਾ ਨਹੀਂਗਾ। ਇਹਦਾ ਇੱਕੋ ਬੰਨਾ ਬਣਾਉਣਾ, ਪਰਲਾ ਬੰਨਾ ਤੇ ਪਾਕਿਸਤਾਨ ਦੇ ਨਾਲ ਆ, ਇਹਦੇ ਉੱਤੇ ਬਣ ਜਾਏ।
ਹੂੰ ਹੂੰ
ਇਹ ਇੱਕ ਸੌ ਚੌਂਹਠ ਕਿਲੋਮੀਟਰ ਲੰਮਾ। ਜਿਹੜਾ ਬਿਆਸ ਦਰਿਆ ਵਾ, ਉਹ ਪੌਂਗ ਡੈਮ ਤੋਂ ਲੈ ਕੇ ਜਿੱਥੇ ਜਾ ਕੇ ਸਤਲੁਜ ਮਿਲਦਾ, ਉਹ ਇੱਕ ਸੌ ਪੈਂਹਠ ਕਿਲੋਮੀਟਰ ਲੰਬਾ।
ਹੂੰ ਹੂੰ
ਉਹਦੇ ਦੋਵੇਂ ਬੰਦ ਬਣਾਉਣੇ ਉਹ ਅੱਠ ਸੌ ਕਰੋੜ ਲੱਗੇਗਾ।
ਹੂੰ।
ਜਿਹੜਾ ਸਤਲੁਜ ਦਰਿਆ ਵਾ ਉਹ ਡੇਢ ਸੌ ਕਿਲੋਮੀਟਰ ਹੀ ਆ।
ਇਹ ਜਿਹੜਾ ਤੁਸੀਂ ਪੈਸੇ ਦਾ ਮੁਲਾਂਕਣ ਕੀਤਾ, ਇਹ ਤੁਸੀਂ ਪਹਿਲਾਂ ਰਿਸਰਚ ਕਰੀ ਚੰਗੀ ਤਰ੍ਹਾਂ ਇਹਦੇ?
ਹਾਂ, ਨਹੀਂ, ਅਸੀਂ ਜਿਹੜੇ ਪੀ ਡਬਲਯੂ ਦੇ ਅਧਿਕਾਰੀ ਆ, ਜਿਹੜੇ ਇੰਜੀਨੀਅਰਸ ਆ, ਉਹਨਾਂ ਨਾਲ ਲੈ ਕੇ ਕੀਤਾ ਵਾ ਵੀ ਵੀਹ ਹਜ਼ਾਰ ਕਰੋੜ ਨਾਲ ਚਾਰੇ ਦਰਿਆ, ਈਵਨ ਘੱਗਰ ਵੀ, ਸਤਲੁਜ ਵੀ, ਬਿਆਸ ਵੀ, ਰਾਵੀ ਵੀ, ਛੋਟੇ-ਮੋਟੇ ਹੋਰ ਆਫਸ਼ੋਰ ਜਿਹੜੇ ਆ, ਉਹ ਸਾਰਿਆਂ ਦੇ ਬੰਦ ਇੰਨੇ ਵਧੀਆ ਬਣਦੇ ਆ ਕਿ ਇੱਕ ਸੈਰਗਾਹ ਬਣ ਜੂਗੀ। ਮਿਸਾਲ ਦੇ ਤੌਰ ਤੇ ਇੱਕ ਸੌ ਚੌਂਹਠ ਮੀਲ ਕਿਲੋਮੀਟਰ ਲੰਮਾ ਬੰਦ ਬਣਿਆ ਹੋਵੇ, ਚਾਰ ਚਾਰ ਕਿਲੋਮੀਟਰ ਦੇ ਉੱਤੇ ਇੱਕ ਏਕੜ ਦੀ ਇੱਕ ਬਣਾਉਣ ਰੈਸਟੋਰੈਂਟ ਟਾਈਪ ਜਿਹਾ ਹੀ, ਲੋਕ ਆ ਕੇ ਖਲੋਣ, ਦਰਿਆ ਦਾ ਵੇਖਣ, ਅੱਗੇ ਕਿਸ਼ਤੀਆਂ ਚੱਲਦੀਆਂ ਹੋਣ।
ਹੂੰ।
ਇਹ ਗੌਰਮੈਂਟ ਕਰ ਨਹੀਂ ਰਹੀ। ਇੱਕ ਟੂਰਿਜ਼ਮ ਵੀ ਬਣੇਗਾ, ਲੋਕਾਂ ਦੀ ਆਰਥਿਕ ਹਾਲਤ ਮੇਰੇ ਬਿਹਤਰ।
ਹੂੰ। ਇਹ ਪੈਸੇ ਆਉਂਦੇ ਨੇ ਸਰਕਾਰ ਤੋਂ ਕਿ ਆਪ ਹੀ ਖਾਈ ਜਾਂਦੇ ਨੇ?
ਨਹੀਂ, ਇਹਨਾਂ ਕੋਲ ਜਿਹੜੇ ਆਉਂਦੇ ਨੇ ਰਿਪੇਅਰ ਵਾਸਤੇ ਵੀ, ਉਹ ਵੀ ਸਾਰੇ ਜਿਹੜੇ ਆ ਇਹ ਰਲ ਮਿਲ ਕੇ ਗੌਰਮੈਂਟ ਦਾ ਜਿਹੜਾ ਪੈਸਾ ਨਾ, ਇੱਕ ਨਹੀਂ ਰਾਜੀਵ ਗਾਂਧੀ ਨੇ ਕਿਹਾ ਸੀ ਵੀ ਇੱਕ ਰੁਪਈਆ ਜਿਹੜਾ ਦਿੱਲੀ ਤੋਂ ਆਉਂਦਾ ਨਾ, ਉਹ ਚੌਦਾਂ ਪੈਸੇ ਰਹਿ ਜਾਂਦਾ।
ਹੂੰ। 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 ਹੂੰ।
ਪੰਜਾਬ ਸਰਕਾਰ ਦਾ ਮੈਂ ਇੱਕ ਸਮਝਦਾਰ ਹੋ ਕੇ ਐਲੀਗੇਸ਼ਨ ਲਾਉਣਾ ਚਾਹੁੰਦਾ ਵਾਂ ਕਿ ਇਹਨਾਂ ਦੇ ਸੱਠ ਫੀਸਦੀ ਖਾਧੇ ਜਾਂਦੇ ਆ, ਚਾਲੀ ਫੀਸਦੀ ਲੱਗਦੇ ਆ।
ਹੂੰ। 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 ਹੂੰ।
ਸੜਕਾਂ ਤੇ ਟੁੱਟ ਜਾਂਦੀਆਂ ਨੇ ਇੱਕ ਸਾਲ ਦੋ ਸਾਲਾਂ ਬਾਅਦ।
ਹੂੰ।
ਸੋ ਇਸ ਕਰਕੇ ਪ੍ਰਬੰਧ ਨਹੀਂ ਗਾ ਇਹ ਬਹੁਤ ਜਿਤਨਾ ਨਾ ਸਟਾਪ ਗੈਪ ਜੇ ਅਰੇਂਜਮੈਂਟ ਬਣਾਉਂਦੇ ਆ, ਪੱਕਾ ਅਰੇਂਜਮੈਂਟ ਨਹੀਂ ਬਣਾਉਂਦੇ।
ਹੂੰ।
ਸੋ ਇਸ ਕਰਕੇ ਇਹਦਾ ਨਹਿਰੀਕਰਨ ਕੀਤਾ ਜਾਵੇ, ਕੋਈ ਔਖਾ ਨਹੀਂ। ਪੈਸੇ ਐਤਕੀ ਵੇਖੋ, ਇਹ ਵੀਹ ਹਜ਼ਾਰ ਕਰੋੜ ਦਾ ਤੇ ਨੁਕਸਾਨ ਹੋ ਗਿਆ, ਤੇ ਵੀਹ ਹਜ਼ਾਰ ਕਰੋੜ ਜੇ ਇੱਕ ਨਹੀਂ ਲਾ ਦੇਣ, ਦੋ ਤਿੰਨ ਸਾਲਾਂ 'ਚ ਲਾ ਦੇਣ, ਸੈਂਟਰ ਗੌਰਮੈਂਟ ਤੋਂ ਕਿਹਾ ਜਾ ਸਕਦਾ ਫਿਰ ਦਬਾਅ ਪਾ ਕੇ, ਉਹ ਵੀ ਇਹਦੇ 'ਚ ਰਿਲੀਫ ਦੇ ਸਕਦੀ ਹੈ।
ਹੂੰ। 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 ਹੂੰ।
ਸੋ ਇਸ ਕਰਕੇ ਇਹ ਪੱਕਾ ਹੱਲ ਆ ਜਿਹੜਾ ਤੁਹਾਡੇ ਰਾਹੀਂ, ਤੁਹਾਡੇ ਚੈਨਲ ਰਾਹੀਂ ਤੁਹਾਨੂੰ ਇਹ ਸਮਝ ਲੱਗ ਗਈ ਹੋਊਗੀ।
ਹੂੰ। ਹੂੰ।
ਸਾਡੇ ਤੋਂ ਬਗੈਰ ਕਿਸੇ ਨੇ ਨਹੀਂ ਦੱਸਣਾ ਕਿ ਇੱਕ ਸੌ ਚੌਂਹਠ ਕਿਲੋਮੀਟਰ ਆ, ਉਹ ਇੱਕ ਸੌ ਪੈਂਹਠ ਕਿਲੋਮੀਟਰ ਆ, ਸਤਲੁਜ ਇਹ ਡੇਢ ਸੌ ਕਿਲੋਮੀਟਰ ਆ, ਉਹ ਜਿਹੜਾ ਪਰਲਾ ਵਾ ਉਹ ਵੀ ਇਹ ਪੌਣੇ ਦੋ ਸੌ ਕਿਲੋਮੀਟਰ ਆ ਘੱਗਰ, ਪਰ ਛੋਟਾ ਦਰਿਆ, ਉੱਤੇ ਜ਼ਿਆਦਾ ਖਰਚ ਨਹੀਂ ਹੋਣਾ, ਸਾਰਾ ਵੀਹ ਹਜ਼ਾਰ ਕਰੋੜ।
ਹੂੰ। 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 ਹੂੰ।
ਇਹ ਸੰਯੁਕਤ ਕਿਸਾਨ ਮੋਰਚੇ ਦਾ ਕੈਂਪ ਹੈ। ਇਹਦੇ ਜਿਹੜੀਆਂ ਅੰਮ੍ਰਿਤਸਰ ਨੂੰ ਡੀਲ ਕਰਦੀਆਂ ਆਰਗੇਨਾਈਜੇਸ਼ਨ ਪੰਜ ਛੇ, ਉਹ ਸਾਰੀਆਂ ਇਹਦੇ ਵਿੱਚ ਸ਼ਾਮਲ ਆ, ਵਿੱਚ ਵੱਖ-ਵੱਖ ਜਿਹੜੇ ਆ।
ਹੂੰ।
ਅਸੀਂ ਇੱਥੇ ਰੋਜ਼ਾਨਾ ਕੈਂਪ ਲਾਉਂਦੇ ਹਾਂ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ।
ਜਦੋਂ ਦੇ ਹੜ੍ਹ ਆਏ ਨੇ ਫਿਰ।
ਆ ਜਦ ਜਦੋਂ ਦੇ ਹੜ੍ਹ ਆਇਆ, ਅਸੀਂ ਸਿਰਫ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇੱਥੇ ਪੌਣੇ ਦੋ ਲੱਖ ਏਕੜ ਫਸਲਾਂ ਤਬਾਹ ਹੋ ਗਈਆਂ ਅਜਨਾਲੇ ਅਜਨਾ ਅਜਨਾਲਾ ਖੇਤਰ ਜਾਨੀ ਇਹ ਇੱਥੇ ਇੱਕ ਸੌ ਪੰਜਾਸੀ ਪਿੰਡ ਜਿਹੜੇ ਆ, ਉਹਨਾਂ ਦੇ ਵਿੱਚ ਪਾਣੀ ਆ ਕੇ ਹੜ੍ਹਾਂ ਨਾਲ ਖਰਾਬ ਹੋ ਗਈਆਂ।
ਹੂੰ। ਅਜਨਾਲੇ 'ਚ ਕਿੰਨੇ ਪਿੰਡ ਨੇ ਇੱਥੋਂ ਅਜਨਾਲੇ?
ਬਹੁਤ ਸਾਰੇ ਘਰ ਲੋਕਾਂ ਦੇ ਡਿੱਗ ਪਏ, ਕਈਆਂ ਦੇ ਜਿਹੜੇ ਪੱਕੇ ਘਰ ਸੀ ਉਹਨਾਂ ਦੇ ਨਾਲ ਪਾਣੀ ਆ ਗਿਆ। ਹੁਣ ਜਿਉਂ-ਜਿਉਂ ਧੁੱਪ ਪੈਂਦੀ ਆ, ਉਹਨਾਂ 'ਚ ਵੀ ਤਰੇੜਾਂ ਆਈ ਜਾਂਦੀਆਂ ਨੇ, ਯਾਨੀ ਕਾਫੀ ਹੜ੍ਹ ਘਰਾਂ ਦਾ ਵੀ ਨੁਕਸਾਨ ਹੋਇਆ।
ਪੰਜ ਇੱਥੇ ਮੌਤਾਂ ਵੀ ਹੋ ਗਈਆਂ ਹੜ੍ਹਾਂ ਦੇ ਵਿੱਚ। ਇੱਕ ਨਵ ਵਿਆਹੀ ਲੜਕੀ, ਚੂੜਾ ਪਾਇਆ, ਅਜੇ ਤੱਕ ਉਹ ਡਾਇਗਨੋਜ਼ ਨਹੀਂ ਹੋਈ, ਉਹ ਉਹ ਮਾਰੀ ਗਈ। ਇਸੇ ਤਰ੍ਹਾਂ ਇੱਥੇ ਬਹੁਤ ਡੰਗਰ ਮਾਰੇ ਗਏ, ਬਹੁਤ ਸਾਰੀਆਂ ਮੱਝਾਂ ਰੁੜ ਕੇ ਉਹ ਪਾਕਿਸਤਾਨ ਵਿੱਚ ਚਲੇ ਗਈਆਂ। ਹਾਂਜੀ, ਸੋ ਇਹ ਭਾਵ ਆ ਵੀ ਬਹੁਤ ਵੱਡਾ ਤਬਾਹੀ ਹੋਈ ਹੈ।
ਪਰ ਪੰਜਾਬ ਸਰਕਾਰ ਜਿਵੇਂ ਦਾਅਵੇ ਕਰ ਰਹੀ ਹੈ ਕਿ ਅਸੀਂ ਹਰ ਸਹੂਲਤ ਮੁਹੱਈਆ ਕਰਵਾ ਰਹੇ ਹਾਂ, ਕੋਈ ਅਜੇ ਤੱਕ ਸਹੂਲਤ ਇਦਾਂ ਦੀ ਕੋਈ ਗਰਾਊਂਡ ਲੈਵਲ ਤੇ ਪਹੁੰਚੀ?
ਨਹੀਂ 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 ਨਹੀਂ, ਸਰਕਾਰ ਦੀ ਕੋਈ ਸਿਸਟਮੈਟਿਕ ਨਹੀਂ ਆਈ ਇੱਥੇ। ਤੇ ਜਿਹੜੀਆਂ ਸਵੈ ਸੇਵਕ ਜਥੇਬੰਦੀਆਂ ਨੇ, ਧਾਰਮਿਕ ਜਥੇਬੰਦੀਆਂ ਨੇ, ਪੰਥਕ ਜਥੇਬੰਦੀਆਂ ਨੇ, ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਨੇ, ਹੋਰ ਕਈ ਆਰਗੇਨਾਈਜੇਸ਼ਨ ਹੈ ਜਿਹੜੀਆਂ ਇੱਥੇ ਆਈਆਂ ਨੇ। ਤਕਰੀਬਨ ਸੱਤ ਹਜ਼ਾਰ ਦੇ ਲਗਭਗ ਵਹੀਕਲ ਆਏ ਆ, ਟਰੱਕ ਆਏ ਆ, ਟਰੈਕਟਰ ਟਰਾਲੀਆਂ ਆਈਆਂ ਵਾ, ਹੋਰ ਕਈ ਕਿਸਮ ਦੇ ਆਏ ਆ। ਸੱਤ ਹਜ਼ਾਰ ਨੱਕੋ ਨੱਕ ਭਰੇ ਲੋਕੀ ਰਾਹਤ ਲੈ ਕੇ ਆਏ ਆ।
ਸੰਯੁਕਤ ਕਿਸਾਨ ਮੋਰਚੇ ਵੱਲੋਂ ਪੂਰੀ ਹਮਾਇਤ ਕੀਤੀ ਜਾ ਰਹੀ ਹੈ।
ਅਸੀਂ ਅਸੀਂ ਇਹਦੇ ਤੋਂ ਪੂਰੀ ਰਮਦਾਸ ਸਾਈਡ ਵੱਲ ਵੀ ਕਰ ਰਹੇ ਹਾਂ, ਇੱਧਰ ਵੀ ਕਰ ਰਹੇ ਹਾਂ, ਬਾਕੀ ਪੰਜਾਬ 'ਚ ਵੀ ਕਰ ਰਹੇ ਹਾਂ। ਸਿਰਫ ਅਸੀਂ ਸਰਕਾਰ ਨੂੰ ਕਹਿਣਾ ਇਹ ਚਾਹੁੰਦੇ ਹਾਂ ਵੀ ਅਜੇ ਸਾਡੇ ਕੋਲ ਇਸ ਤਰ੍ਹਾਂ ਦੀ ਪੁਰਾਣੀ ਪੂਰੀ ਜਿਹੜੀ ਐਡਮਿਨਿਸਟ੍ਰੇਸ਼ਨ ਨਹੀਂ ਸੀ ਹੈਗੀ। ਜੇ ਸਰਕਾਰ ਮਿਲਵਰਤਨ ਕਰਦੀ, ਇੱਥੇ ਸੱਤ ਹਜ਼ਾਰ ਜਿਹੜੇ ਵਹੀਕਲ ਆਏ ਆ, ਉਹ ਇੱਕ ਇੱਕ ਪਿੰਡ 'ਚ ਵੀਹ ਵੀਹ ਤੀਹ ਆ ਸਕਦੇ ਸੀ।
ਮਤਲਬ ਇਹ ਪੰਜਾਬ ਤੋਂ ਬਾਹਰੋਂ ਵੀ ਆ ਰਹੇ ਨੇ।
ਉਹਨਾਂ ਦੀ ਉਹਨਾਂ ਦੀ ਇਕੁਅਲ ਡਿਸਟ੍ਰੀਬਿਊਸ਼ਨ ਨਹੀਂ ਹੋਈ।
ਹੂੰ
ਯੂਪੀ ਚੋਂ ਆਏ, ਹਰਿਆਣੇ ਚੋਂ ਬਹੁਤ ਹੀ ਆਏ, ਖਾਸ ਕਰ ਅੱਜ ਅੱਜ ਵੀ ਆਏ ਜਿਹੜੇ ਰਾਜਸਥਾਨ ਤੋਂ ਆਏ, ਸੀਕਰ ਤੋਂ ਆਏ ਆ।
ਅੱਜ ਵੀ ਆਏ ਨੇ ਮੈਨੂੰ ਲੱਗਦਾ ਮੈਡੀਕਲ ਸਹੂਲਤ ਲੈ।
ਸਾਡਾ ਸਿਰਫ ਭਾਵ ਕਹਿਣ ਦਾ ਵੀ ਜੇ ਪੰਜਾਬ ਸਰਕਾਰ ਚੰਗੀ ਤਰ੍ਹਾਂ ਇਹ ਜਿਹੜੀ ਬਾਹਰੋਂ ਰਾਹਤ ਆਈ ਇਹਦੀ ਹੀ ਡਿਸਟ੍ਰੀਬਿਊਸ਼ਨ ਕਰ ਦਿੰਦੀ ਤੇ ਹਰ ਘਰ 'ਚ ਪਹੁੰਚ ਜਾਣੀ। ਹੋਇਆ ਕੀ ਆ, ਇਹਦੀ ਇੱਥੇ ਪੋਲੀਟੀਕਲਾਈਜੇਸ਼ਨ ਹੋ ਗਈ ਆ, ਸਿਆਸੀਕਰਨ ਹੋ ਗਿਆ।
ਹੂੰ
ਜੇ ਮੰਨ ਲਓ ਕਿਤੇ ਹਰਿਆਣੇ 'ਚੋਂ ਆਇਆ, ਉਹਨਾਂ ਇਹ ਕਹਿਤਾ, ਉਹ ਇਹਨੂੰ ਬੀਜੇਪੀ ਵਾਲੇ ਲੈ ਗਏ, ਪਾਰਟੀ ਵਿੱਚ ਵੰਡਿਆ ਗਿਆ ਹੈ।
ਅ ਦੋ ਦਿਨ ਪਹਿਲਾਂ, ਤਿੰਨ ਦਿਨ ਪਹਿਲਾਂ ਭਾਰਤ ਦੇ ਪ੍ਰਧਾਨ ਮੰਤਰੀ ਆਉਂਦੇ ਨੇ, ਤੁਸੀਂ ਸੰਯੁਕਤ ਕਿਸਾਨ ਮੋਰਚੇ ਦੇ ਵੱਡੇ ਲੀਡਰ ਹੋ।
ਹੂੰ
ਨਰਿੰਦਰ ਮੋਦੀ ਜਿਹੜੇ ਸੋਲਾਂ ਸੌ ਕਰੋੜ ਪੰਜਾਬ ਨੂੰ ਰਾਹਤ ਪੈਕੇਜ ਦੇ ਕੇ ਗਏ ਨੇ, ਇਹਦੇ ਬਾਰੇ ਕੀ ਬਿਆਨ ਹੈ ਤੁਹਾਡਾ?
ਨਹੀਂ, ਸਾਡਾ ਤੇ ਬਿਆਨ ਉਹਦੇ ਬਾਰੇ ਆ ਵੀ ਇਹ ਬੜੀ ਤੁੱਛ ਆ।
ਹੂੰ
ਨਾਲ ਹੀ ਉਹਨਾਂ ਕਿਹਾ ਵੀ ਬਾਰਾਂ ਹਜ਼ਾਰ ਕਰੋੜ ਅਸੀਂ ਨੈਸ਼ਨਲ ਡਿਸਾਸਟਰ ਰਿਸੋਰਸ ਫੰਡ ਵਿੱਚ ਦਿੱਤਾ ਹੋਇਆ ਪਹਿਲਾਂ ਦਾ।
ਹੂੰ ਹੂੰ ਹੂੰ
ਉਹ ਪੰਜਾਬ ਗਵਰਨਮੈਂਟ ਕਹਿੰਦੀ ਸਾਡੇ ਕੋਲ ਆਇਆ ਕੋਈ ਨਹੀਂ ਗਾ। ਇਸ ਕਰਕੇ ਉਹ ਤੇ between state government and centre government ਹੈ। ਅਸੀਂ ਚਾਹੁੰਦੇ ਸਾਂ ਵੀ ਜਿਹੜੀ ਆ ਰਿਸੋਰਸਸ ਪੰਜਾਬ ਸਰਕਾਰ ਕੋਲ ਹੈ ਨਹੀਂ ਗੇ, ਇਹ ਤੇ ਐਵੇਂ ਡੰਕਾ ਵਜਾਉਣ ਡਏ ਆ।
ਹੂੰ
ਘੱਟੋ ਘੱਟ ਵੀਹ ਹਜ਼ਾਰ ਕਰੋੜ ਰੁਪਈਆ ਸੈਂਟਰ ਗਵਰਨਮੈਂਟ ਨੂੰ ਰਿਲੀਫ ਦੇਣਾ ਚਾਹੀਦਾ ਹੈ, ਕਿਉਂਕਿ ਅਸੀਂ ਰਿਲੀਫ ਮੰਗ ਰਹੇ ਹਾਂ ਸੱਤਰ ਹਜ਼ਾਰ ਪ੍ਰਤੀ ਏਕੜ। ਕਈ ਲੋਕ ਸੱਤਰ ਹਜ਼ਾਰ ਨੂੰ ਬੜਾ ਵੱਡਾ ਸਮਝਦੇ ਆ। ਇਸ ਇਲਾਕੇ 'ਚ ਸੱਤਰ ਹਜ਼ਾਰ ਨਾਲ ਜ਼ਮੀਨ ਇੱਕ ਏਕੜ ਸਾਲ ਲਈ ਤੁਹਾਨੂੰ ਠੇਕੇ ਤੇ ਮਿਲਦੀ ਆ।
ਮਤਲਬ ਤੁਸੀਂ ਕਹਿ ਰਹੇ ਹੋ ਪ੍ਰਤੀ ਏਕੜ ਸੱਤਰ ਹਜ਼ਾਰ ਮੁਆਵਜ਼ਾ ਹੋਣਾ ਚਾਹੀਦਾ।
ਹੋਣਾ ਕਿਉਂ ਹੋਣਾ ਚਾਹੀਦਾ, ਮੈਂ ਗੱਲ ਕਰਦਾ। ਇੱਥੇ ਪੈਂਤੀ ਹਜ਼ਾਰ ਤੇ ਉਹ ਜ਼ਮੀਨ ਤੇ ਲੱਗ ਜਾਂਦਾ।
ਹੂੰ
ਕਈਆਂ ਲੋਕਾਂ ਲਈ ਮਾਰਿਆ ਗਿਆ, ਉਹਦਾ ਪੈਂਤੀ ਹਜ਼ਾਰ ਤੇ ਵੈਸੇ ਗਿਆ।
ਹੂੰ
ਫਿਰ ਉਹਦਾ ਵੀ ਸਾਰਾ ਕੁਝ ਕਰਕੇ ਅਸੀਂ ਕੈਲਕੂਲੇਸ਼ਨ ਕੀਤੀ। ਮੈਂ ਐਗਰੀਕਲਚਰ ਦਾ ਐਕਸਪਰਟ ਹੋਈ ਹਾਂ। ਮੋਰ ਓਵਰ ਇਹ ਜਿਹੜਾ ਵਾ ਇਹ ਸੱਤਰ ਹਜ਼ਾਰ ਤੋਂ ਘੱਟ, ਸੱਤਰ ਹਜ਼ਾਰ ਤੇ ਉਹਦੇ ਪੱਲੇ ਪੂਰੇ ਹੁੰਦੇ ਆ।
ਕੋਈ ਆਸ ਜਾਪ ਰਹੀ ਸਰਕਾਰ ਤੋਂ ਕਿ ਤੁਹਾਨੂੰ ਆਸ ਹੈਗੀ ਕਿ ਆਸ ਮਿਲਣ ਦੀ ਸੰਭਾਵਨਾ ਹੈ ਸੱਤਰ ਹਜ਼ਾਰ?
ਨਹੀਂ, ਉਹਨਾਂ ਨੇ ਵੀਹ ਹਜ਼ਾਰ ਦਾ ਅਨਾਉਂਸਮੈਂਟ ਕੀਤੀ ਪੰਜਾਬ ਸਰਕਾਰ ਨੇ। ਵੀਹ ਹਜ਼ਾਰ ਬਹੁਤ ਥੋੜਾ ਵਾ।
ਹੂੰ
ਸਾਨੂੰ ਐਉਂ ਲੱਗਦਾ ਵਾ ਕਿ ਇਹਨਾਂ ਤੇਈ ਵਿੱਚ ਵੀ ਅਨਾਉਂਸਮੈਂਟ ਕੀਤੀ ਸੀ ਤੇ ਮਿਲਿਆ ਕਿਸੇ ਨੂੰ ਨਹੀਂ ਸੀ।
ਹੂੰ ਹੂੰ
ਤੇਈ ਵਿੱਚ ਹੜ੍ਹ ਆਏ ਸੀ ਨਾ, ਤੁਹਾਨੂੰ ਯਾਦ ਹੈ ਵੀਹ ਸੌ ਤੇਈ ਵਿੱਚ, ਉਦੋਂ ਪੰਜਾਬ ਸਰਕਾਰ ਨੇ ਅਨਾਉਂਸਮੈਂਟ ਕੀਤੀ ਸੀ, ਪਰ ਉਦੋਂ ਕਿਸੇ ਨੂੰ ਹੜ੍ਹ ਰਿਲੀਫ ਨਹੀਂ ਮਿਲਿਆ।
ਹੂੰ ਹੂੰ ਹਾਂ ਵੀ ਉਦੋਂ ਵੀਹ ਹਜ਼ਾਰ ਜਿੰਨਾ ਵੀ ਏਕੜ ਮੁਆਵਜ਼ਾ ਉਹ ਵੀ ਨਹੀਂ ਮਿਲਿਆ।
ਨਹੀਂ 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 ਨਹੀਂ, ਉਦੋਂ ਉਹਨਾਂ ਦਾ ਹੈ ਪੈਂਹਠ ਸੌ ਛਿਆਸੀ ਸੀ।
ਮਤਲਬ ਤੁਹਾਡਾ ਇਹ ਕਿਤੇ ਨਾ ਕਿਤੇ ਕਹਿਣਾ ਹੈ ਕਿ ਸ- ਸ- ਜਿਹੜੀਆਂ ਜਥੇਬੰਦੀਆਂ ਜਿਹੜੀ ਸਹੂਲਤ ਮਿਲ ਰਹੀ ਉਹ ਆਪ ਮੁਹਾਰੇ ਆ ਕੇ ਹੀ ਲੱਗੀਆਂ।
ਹਾਂ ਆ ਨਹੀਂ, ਆਪ ਹੀ ਲੋਕਾਂ ਨੇ ਆਣ ਕੇ ਰਿਲੀਫ ਕੀਤਾ।
ਹੂੰ
ਗਵਰਨਮੈਂਟ ਵੱਲੋਂ ਰਿਲੀਫ ਜਿਹੜਾ ਆਇਆ ਵੀ ਆ ਨਾ, ਉਹਦਾ ਵੀ ਸਿਆਸੀਕਰਨ ਕਰ ਲਿਆ।
ਹੂੰ ਹੂੰ
ਮਾਰ ਲਓ ਮਾਰਕਫੈੱਡ ਲੈ ਕੇ ਆਈ ਪੰਜਾਬ ਗਵਰਨਮੈਂਟ ਦੇ ਬਿਹਾਫ ਤੇ, ਉਹਦੇ ਉੱਤੇ ਫੱਟਾ ਲਾ ਲਿਆ ਵੀ ਇਹ ਇਹ ਜਿਹੜਾ ਕੁਲਦੀਪ ਸਿੰਘ ਧਾਰੀਵਾਲ ਲੈ ਕੇ ਆ ਰਿਹਾ।
ਹੂੰ ਹੂੰ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਆਪ ਦਾ ਮੰਤਰੀ ਜਿਹੜੇ।
ਇਹ ਬੜੀ ਵੱਡੀ ਗੱਲ ਮੈਂ ਕਹਿ ਰਿਹਾ। ਹਾਂ ਹਾਂ, ਉਹ ਉਹ ਉਹਨੇ ਆਪਣਾ ਫੱਟਾ ਲਾ ਲਿਆ ਵੀ ਇਹ ਮੈਂ ਲੈ ਕੇ ਆ ਰਿਹਾ ਨਿੱਜੀ ਤੌਰ ਤੇ, ਹੈ ਉਹ ਪੰਜਾਬ ਸਰਕਾਰ ਦੀ ਆ।
ਹੂੰ
ਸੋ ਇਸ ਤਰ੍ਹਾਂ ਇੱਥੇ ਰਿਲੀਫ ਫੰਡ ਵਿੱਚ ਬਹੁਤ ਹੇਰਾ ਫੇਰੀ ਆ। ਲੋਕਾਂ ਨੂੰ ਅਜੇ ਵੀ ਚਾਲੀ ਪਰਸੈਂਟ ਲੋਕਾਂ ਕੋ ਕਿਸੇ ਨਾ ਕਿਸੇ ਸ਼ਕਲ ਵਿੱਚ ਰਿਲੀਫ ਨਹੀਂ ਪਹੁੰਚਿਆ ਅਜੇ ਤੱਕ।
ਅਜੇ ਅਜੇ ਹੁਣ ਤੱਕ ਵੀ। ਹੂੰ
ਚਾਲੀ ਪਰਸੈਂਟ ਮੈਂ ਬਹੁਤ ਵੱਡਾ ਚੈਲੰਜ ਕਰ ਰਿਹਾ, ਚਾਲੀ ਪਰਸੈਂਟ
ਮਤਲਬ ਚਾਰਾ, ਰਾਸ਼ਨ, ਮੈਡੀਕਲ ਉਹ
ਉਹਨਾਂ ਉਹਨਾਂ ਕੋ ਚਾਲੀ ਪਰਸੈਂਟ ਲੋਕਾਂ ਕੋ ਨਹੀਂ ਪਹੁੰਚਿਆ।
ਗਰਾਊਂਡ ਲੈਵਲ ਤੇ ਨਹੀਂ ਪਹੁੰਚਿਆ।
ਕਿਉਂਕਿ ਕਾਰਨ ਕੀ ਉਹਦਾ ਕਿ ਪਿੰਡਾਂ ਦੇ ਵਿੱਚ ਆਬਾਦੀ ਪੰਜਾਬ ਦੀ ਸਕੈਟਰਡ ਆ, ਉਹ ਬਾਹਰ ਹੁੰਦੀ ਹੈ ਦੋ ਦੋ ਕਿਲੋਮੀਟਰ ਦੂਰ, ਹਾਂ, ਉਹ ਰਹਿ ਜਾਂਦੇ ਆ।
ਹੂੰ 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 ਵੰਡੀ ਹੋਈ ਆ। ਹੂੰ
ਫਿਰ ਜਿਹੜੇ ਸਰਪੰਚ ਆ ਉਹ ਆਪਣੇ ਕੋਲ ਲਵਾ ਲੈਂਦੇ ਆ ਤੇ ਉਹ ਗਾਂਹ ਲੋਕਾਂ ਨੂੰ ਵੰਡਦੇ ਨਹੀਂਗੇ।
ਪਰ ਇਹਦਾ ਹੱਲ ਕੀ ਇਹਦਾ ਹੱਲ ਕੀ ਹੋਵੇ ਜੇ ਤੁਸੀਂ ਇਹਨੂੰ ਹੱਲ?
ਨਹੀਂ, ਇਹਦਾ ਹੱਲ ਇਹੋ ਹੀ ਸੀਗਾ ਵੀ ਗੌਰਮੈਂਟ ਜਿਹੜੀ ਆ ਚੰਗਾ ਦਖਲ ਦਿੰਦੀ, ਬਾਕੀ ਜਿਹੜੀਆਂ ਸਵੈ ਸੇਵਕ ਜਥੇਬੰਦੀਆਂ ਉਹ ਵੀ ਗਾਈਡਡ ਹੁੰਦੀਆਂ ਕਿਸੇ ਵਨ ਪੁਆਇੰਟ ਤੇ, ਜਿਸ ਤਰ੍ਹਾਂ ਅਸੀਂ ਗਾਈਡੈਂਸ ਵਾਸਤੇ ਬਣਾਇਆ ਸੀਗਾ।
ਹੂੰ ਹੂੰ
ਚਲੋ ਸਾਡੇ ਤੋਂ ਬਗੈਰ ਵੀ ਉਹ ਕਰ ਸਕਦੇ ਸੀਗੇ, ਕੋਈ ਅਸੀਂ ਨਹੀਂ ਦਾਅਵਾ ਕਰਦੇ ਵੀ ਅਸੀਂ ਸਭ ਕੁਝ ਕਰਨਾ ਸੀ।
ਹੂੰ ਹੂੰ
ਉਹਨਾਂ ਨੇ ਉਹ ਇੱਕ ਗਾਈਡਡ ਸੈਂਟਰ ਹੁੰਦਾ, ਉਹਦੇ ਤੋਂ ਪਿੰਡਾਂ ਨੂੰ ਜਾਂਦੀ ਲੋੜਵੰਦਾਂ ਨੂੰ।
ਹੂੰ
ਹੁਣ ਘੋਨੇ ਵਾਲਿਆ ਹੁਣ ਸਾਰੇ, ਹਾਂਜੀ, ਨਹੀਂ ਨਹੀਂ, ਉਹ ਰਮਦਾਸ ਹਲਕੇ ਚ ਆਉਂਦਾ ਹੈ, ਅਜਨਾਲਾ ਸਬ ਡਿਵੀਜ਼ਨ ਆ।
ਹੂੰ ਇਹ ਵੀ ਅਜਨਾਲੇ ਹਲਕੇ ਚ ਅ- ਅ, ਅਜਨਾਲੇ ਹਲਕੇ ਚ। ਹੂੰ ਹੂੰ
ਹੁਣ ਹਰ ਬੰਦਾ ਜਾਂਦਾ ਘੋਨੇ ਵਾਲਾ। ਉਹ ਹੁਣ ਨਾ ਬਾਹਰ ਸਰਪੰਚ ਦੇ ਖਲੋਤੇ ਵੀ ਰੱਬ ਦਾ ਵਾਸਤਾ, ਸਾਡੇ ਕੋਲ ਨਾ ਆਓ, ਸਾਡੇ ਕੋਲ ਬਹੁਤ ਕੁਛ ਆ ਗਿਆ।
ਹੂੰ
ਯਾਨੀ ਪੂਲ ਹੋ ਗਿਆ ਕੁਛ ਪਿੰਡਾਂ ਵਿੱਚ, ਜਿੱਥੇ ਲੋੜ ਉੱਥੇ ਨਹੀਂ ਗਿਆ।
ਹੂੰ ਠੀਕ ਆ।
ਹਾਂਜੀ,
ਕਿੱਥੋਂ ਆਏ ਜੀ ਤੁਸੀਂ?
हम सीकर राजस्थान से आए।
ਕੀ ਲੈ ਕੇ ਆਏ ਤੁਸੀਂ?
हम ज्यादातर दवाइयां लेकर के आए हैं, जो एंटीबायोटिक एंटी फंगल दवाइयां हैं वो सारी की सारी लेकर के आए हैं।
ਅੱਛਾ। ਹੂੰ ਰਾਜਸਥਾਨ ਤੋਂ ਜਦੋਂ ਹੜ੍ਹ ਪਰ ਜੋ ਪਤਾ ਲੱਗਿਆ, ਇਹ ਤੁਹਾਡੀ ਪਹਿਲੀ ਵਾਰ ਪਹਿਲੀ ਫੇਰੀ ਹੈ ਕਿ ਪਹਿਲਾਂ ਵੀ ਆਏ ਤੁਸੀਂ?
नहीं, हमारी तीसरी तीसरी बार आए हैं हम यहाँ पे।
ਓਕੇ। ਕੀ ਲੱਗ ਰਿਹਾ ਪੰਜਾਬ ਦੇ ਹੜ੍ਹਾਂ ਬਾਰੇ ਜੋ ਇਹ ਇਸ ਟਾਈਮ ਪੰਜਾਬ ਜੂਝ ਰਿਹਾ ਮੁਸ਼ਕਲਾਂ ਨਾਲ?
देखो, पंजाब ने देश के किसान को बचाया था, तो देश के किसान की भी ये जिम्मेदारी बनती है, राजस्थान के किसान की भी ये जिम्मेदारी बनती है कि पंजाब की संकट की घड़ी के अंदर पंजाब के साथ खड़ा हो।
ਹੂੰ ਹੂੰ ਹੂੰ
इसलिए हम सीकर जो किसान आंदोलनों के लिए प्रसिद्ध रहा है राजस्थान के अंदर, तो सीकर से लगातार लोग आ रहे हैं।
ਹੂੰ
हर दिन कोई ना कोई गाड़ी आती है। हमारी गाड़ी जो तीसरी बार यहाँ पर आई है, पहले हम अलग अलग सामग्रियां लेकर के आते रहे हैं, आज हम सारी की सारी गाड़ी जो है जो दवाइयों की लेकर के आए हैं।
ਹੂੰ ਹੂੰ। ਮਤਲਬ ਅੱਜ ਤੁਸੀਂ ਸਾਰਾ ਮੈਡੀਕਲ ਨਾਲ ਰਿਲੇਟਡ ਸਾਰਾ ਕੁਝ ਲੈ ਕੇ ਆਏ ਹੋ।
जी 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 जी
ਹੋ ਹੋਰ ਤੁਹਾਡੇ ਨਾਲ ਕਿੰਨੇ ਜਾਣੇ ਆਏ ਨੇ?
अभी आगे जाएंगे हम,
जी
ਅਬ ਆਗੇ ਜਾਏਂਗੇ।
अब रमदास जाएंगे।
हाँ, आगे जाएंगे।
ਤੁਹਾਡਾ ਕੀ ਨਾਮ ਹੈ?
हाँ जी, हरी गढ़वाल नाम है सर मेरा।
ਆਪਕਾ ਕੀ ਨਾਮ ਹੈ? ਤੁਸੀਂ ਵੀ ਇਹਨਾਂ ਦੇ ਨਾਲ ਆਏ ਹੋ?
हाँ, सारे एक साथ हम।
ਅੱਛਾ, ਇਹ ਅ, ਰਾਜਸਥਾਨ ਤੋਂ ਆਏ ਨੇ ਇਹ ਔਰ ਮੈਡੀਕਲ ਸੁਪਰੀਡੈਂਟ ਸਾਰੇ ਆਪਣੇ ਵੱਲੋਂ ਫੈਸਿਲਿਟੀਜ਼ ਲੈ ਕੇ ਆਏ ਨੇ। ਅਜਨਾਲੇ ਹਲਕੇ 'ਚ ਪਹੁੰਚੇ ਨੇ, ਜਿੱਥੇ ਇੱਕ ਸਹਿਯੋਗੀ ਕੈਂਪ ਲਾਇਆ ਗਿਆ ਹੈ ਰਾਹਤ ਫੰਡ ਸੰਯੁਕਤ ਕਿਸਾਨ ਮੋਰਚੇ ਵੱਲੋਂ। ਤੇ ਜੇ ਸਮੇਂ-ਸਮੇਂ ਤੇ ਇਹਨਾਂ ਦੀ ਗੱਲ ਕੀਤੀ ਜਾਊਗੀ। ਅੱਜ ਦੇਖਦੇ ਹਾਂ ਇਹਨਾਂ ਹਾਲਾਤਾਂ ਦਾ ਕੀ ਹੋਵੇਗਾ। ਸਤਿ ਸ਼੍ਰੀ ਅਕਾਲ।